ਹੁਣ ਵੋਟ ਪੈਂਦੀ ਹੈ ਇਹਨਾਂ ਨੂੰ 90,000 ਦੇ ਆਸ-ਪਾਸ ਸਾਰਿਆਂ ਨੂੰ। ਜੇ ਆਜ਼ਾਦ ਨੂੰ ਆਪਾਂ ਪੰਜਵੀਂ ਧਿਰ ਮੰਨ ਲਈਏ ਤਾਂ ਕਿੰਨੀ ਹੋਊਗੀ ਜੀ? 18,000 ਇੱਕ ਦੇ ਹਿੱਸੇ ਆਈ ਹੈ। ਲੋਕ ਸ਼ਾਇਦ ਅੱਜ ਦੇ ਹਾਲਾਤਾਂ ਦੇ ਮੁਤਾਬਕ ਵੋਟ ਪਾਉਣ ਨਿਕਲਦੇ ਹੀ ਨਹੀਂ। ਕੈਲਗਰੀ ਦੇ ਵਿੱਚ ਜਿਹੜਾ ਇਹ ਸਾਰਾ ਕੁਝ ਵਾਪਰਿਆ, ਉੱਥੇ ਭਾਵੇਂ ਟਰੰਪ ਸਾਹਿਬ ਤਾਂ ਵਿੱਚ ਵਿਚਾਲਿਓਂ ਭੱਜ ਗਏ।
ਹੂੰ
ਕਿਹਾ ਤਾਂ ਬਹੁਤ ਵੱਡੇ ਤਰੀਕੇ ਨਾਲ ਸੀਗਾ ਟਰੰਪ ਸਾਹਿਬ ਨੇ, ਜਿਵੇਂ ਮੈਂ ਭਾਰਤ ਤੇ ਪਾਕਿਸਤਾਨ ਦੇ ਵਿੱਚ ਗੋਲੀਬੰਦੀ ਕਰਾਈ ਹੈ, ਮੈਂ ਇੱਥੇ ਵੀ ਆਪਣੀ ਭੂਮਿਕਾ ਅਦਾ ਕਰ ਰਿਹਾ। ਤੇ ਬਾਅਦ ਦੇ ਵਿੱਚ ਉਹ ਤਾਂ ਇਜ਼ਰਾਈਲ ਦੇ ਸਾਥੀ ਬਣ ਕੇ ਬਹਿ ਗਏ। ਉਹਨਾਂ ਦੇ ਪੁੱਤਰ ਸ਼੍ਰੀ ਗੁਰਪ੍ਰੀਤ ਸਿੰਘ ਮਲੂਕਾ, ਉਹਨਾਂ ਦਾ ਆਪਣਾ ਮਾਮਲਾ ਹੈ, ਸਾਡਾ ਆਪਣਾ ਮਾਮਲਾ ਹੈ। ਅਸੀਂ ਕਦੇ ਵੀ ਉਸ ਪਾਰਟੀ 'ਚ ਨਹੀਂ ਜਾਵਾਂਗੇ ਜਿਹਦੀ ਅਗਵਾਈ ਬਾਦਲ ਪਰਿਵਾਰ ਕਰਦਾ ਹੋਵੇ। ਉਹ ਕਹਿੰਦੇ ਜੀ ਇਹ ਤਾਂ ਮੇਰੀ ਸਾਬਕਾ ਪਤਨੀ ਹੈ। ਸਾਬਕਾ ਪਤਨੀ ਵੀ ਹੋਵੇ ਤਾਂ ਕੀ ਇਸ ਤਰ੍ਹਾਂ ਦੀਆਂ ਜਿਹੜੀਆਂ ਵੀਡੀਓਜ਼ ਨੇ ਉਹ ਵਾਇਰਲ ਹੋਣੀਆਂ ਚਾਹੀਦੀਆਂ ਧਰਮਿੰਦਰ?
ਹੂੰ
ਹੁਣ ਤਾਂ ਤਿੰਨੇ ਭੈਣ ਭਰਾ ਤੇ ਮਾਤਾ ਕਿਸੇ ਨਾ ਕਿਸੇ ਰੂਪ ਵਿੱਚ ਸੰਸਦ ਦਾ ਹਿੱਸਾ ਨੇ।
ਤੇ ਹੁਣ ਮਨੀਸ਼ ਸਿਸੋਦੀਆ ਨੂੰ ਏਸੀਬੀ ਨੇ ਸੱਦਿਆ ਸੀਗਾ ਪੁੱਛਗਿੱਛ ਵਾਸਤੇ।
ਕੋਈ ਹੋਰ ਦੋਸ਼ ਵੀ ਲਾਏ ਸੀ, ਉਹਦੇ ਗੁਪਤ ਅੰਗਾਂ ਤੇ ਵੀ ਸੱਟਾਂ ਬਾਰੇ ਕਿਹਾ ਜਾ ਰਿਹਾ, ਪਰ ਜਿਹੜੇ ਪੋਸਟਮਾਰਟਮ ਵਿਭਾਗ ਦੀ ਟੀਮ ਹੈ ਉਹ ਕਹਿੰਦੇ ਜੀ ਉਹਨਾਂ ਦਾ ਅਸਲ ਦੇ ਵਿੱਚ ਵਿਸਰਾ ਰਸਾਇਣਿਕ ਜਾਂਚ ਵਾਸਤੇ ਭੇਜਿਆ ਗਿਆ ਹੈ।
ਦ੍ਰੋਪਦੀ ਮੁਰਮੂ ਨੂੰ ਜਨਮ ਦਿਨ ਦੇ ਉੱਤੇ ਵਧਾਈ ਦਿੰਦੇ ਹੋਏ ਕੁਝ ਨੇਤਰਹੀਣ ਬੱਚੇ ਸੀ, ਉਹਨਾਂ ਨੇ ਗੀਤ ਵਗੈਰਾ ਗਾਏ ਤਾਂ ਆਪਣੇ ਹੰਝੂ ਨਾ ਰੋਕ ਸਕੇ ਦ੍ਰੋਪਦੀ ਮੁਰਮੂ, ਉਹਨਾਂ ਨੂੰ ਆਪਣੇ ਨੈਪਕਿਨ ਦੇ ਨਾਲ ਕਹਿ ਲਓ, ਰੁਮਾਲ ਦੇ ਨਾਲ ਹੰਝੂ ਸਾਫ਼ ਕਰਨੇ ਪਏ।
ਸਾਡੇ ਇਸ ਦੇਸ਼ ਦੇ ਸੰਵਿਧਾਨ ਦੇ ਨਿਰਮਾਤਾ ਡਾਕਟਰ BR Ambedkar ਨੇ ਉਹਨਾਂ ਦੇ ਬੁੱਤਾਂ ਨਾਲ ਛੇੜਛਾੜ ਹੋਈ ਹੈ। ਧਰਮਿੰਦਰ ਜੀ, ਜਿਹੜਾ 12 ਜੂਨ ਜਾਂ 15 ਜੂਨ ਕੀਤਾ ਸੀ ਨਾ, ਉਦੋਂ ਦੀਆਂ ਸਰਕਾਰਾਂ ਨੇ ਝੋਨੇ ਦੀ ਲਵਾਈ, ਉਹਦਾ ਮੁੱਖ ਕਾਰਨ ਇਹ ਸੀ।
ਹੂੰ ਸਤਿ ਸ੍ਰੀ ਅਕਾਲ, ਸਾਡਾ ਖਾਸ ਪ੍ਰੋਗਰਾਮ ਖਬਰ ਤੋੜ ਦੇਖ ਰਹੇ ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਇਸ ਪ੍ਰੋਗਰਾਮ ਦੇ ਵਿੱਚ ਵੱਖ-ਵੱਖ ਮੁੱਦਿਆਂ ਦੇ ਉੱਤੇ ਚਰਚਾ ਕਰਦੇ ਹਾਂ ਤੇ ਤੁਸੀਂ ਵੀ ਇਸ ਪ੍ਰੋਗਰਾਮ ਦਾ ਹਿੱਸਾ ਬਣਦੇ ਹੋ, ਸਾਨੂੰ ਘਰ ਬੈਠੇ ਆਪਣੀਆਂ ਸਕਰੀਨਸ ਦੇ ਉੱਤੇ ਦੇਖਦੇ ਹੋ ਤੇ ਖਾਸ ਕਰ ਹਫ਼ਤੇ ਭਰ ਦੀਆਂ ਸਰਗਰਮੀਆਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਦਿੰਦੇ ਹਾਂ ਤੇ ਪ੍ਰੋਗਰਾਮ ਦਾ ਹਿੱਸਾ ਬਣਦੇ ਨੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਢਿੱਲੋਂ ਸਾਹਿਬ, ਸਵਾਗਤ ਹੈ ਜੀ।
ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ।
ਢਿੱਲੋਂ ਸਾਹਿਬ, ਕਈ ਅਹਿਮ ਖਬਰਾਂ ਨੇ, ਮੁੱਦੇ ਨੇ ਇਸ ਪ੍ਰੋਗਰਾਮ ਦੇ ਵਿੱਚ ਜੋ ਹਫ਼ਤੇ ਦੇ ਦੌਰਾਨ ਭਖੇ ਰਹੇ। ਇੱਕ ਤਾਂ ਲੁਧਿਆਣਾ ਪੱਛਮੀ ਹਲਕੇ ਦੀ ਜ਼ਿਮਨੀ ਚੋਣ ਨੂੰ ਲੈ ਕੇ VOTING ਹੋਈ। VOTING ਜਿੰਨੀ ਉਮੀਦ ਸੀ ਉਨੀ ਨਹੀਂ ਹੋਈ, ਯਾਨੀ ਕਿ 1.75 ਲੱਖ ਦੇ ਕਰੀਬ ਜਦੋਂ ਵੋਟਰ ਹੋਣ ਤੇ ਵੋਟ ਦੇ ਹੱਕ ਦਾ ਇਸਤੇਮਾਲ ਕਰਨਾ ਹੋਵੇ, 14 ਉਮੀਦਵਾਰ ਚੋਣ ਮੈਦਾਨ ਦੇ ਵਿੱਚ ਸੀਗੇ ਤੇ ਹੁਣ ਉਹਨਾਂ ਦੀ ਕਿਸਮਤ EVM ਮਸ਼ੀਨਾਂ ਦੇ ਵਿੱਚ ਬੰਦ ਹੋ ਗਈ ਹੈ। EVM ਮਸ਼ੀਨਾਂ ਖੁੱਲਣਗੀਆਂ ਤਾਂ ਕਾਊਂਟਿੰਗ ਦੇ ਜ਼ਰੀਏ ਉਹਨਾਂ ਦੀ ਕਿਸਮਤ ਦਾ ਫੈਸਲਾ ਵੀ ਹੋ ਜਾਣਾ ਹੈ।
ਦੇਖੋ, ਇਹ ਜਿਹੜੀ ਚੋਣ ਸੀਗੀ ਗੁਰਪ੍ਰੀਤ ਸਿੰਘ ਗੋਗੀ ਦੇ ਅਕਾਲ ਚਲਾਣੇ ਤੋਂ ਬਾਅਦ ਸੀਟ ਵਿਹਲੀ ਹੋ ਗਈ ਸੀ। ਆਮ ਆਦਮੀ ਪਾਰਟੀ ਨੂੰ ਇਹ ਇੰਜ ਲੱਗਿਆ, ਪਤਾ ਨਹੀਂ ਉਹਨਾਂ ਦਾ ਸੁਪਨਾ ਪੂਰਾ ਹੁੰਦਾ ਕਿ ਨਹੀਂ ਹੁੰਦਾ, ਇਹ ਤਾਂ ਕੱਲ੍ਹ ਦੇ ਨਤੀਜੇ ਦੱਸਣਗੇ। ਉਹਨਾਂ ਨੇ ਰਾਜ ਸਭਾ ਦੇ ਵਿੱਚ ਭੇਜੇ ਹੋਏ ਆਪਣੇ ਮੈਂਬਰ ਸੰਜੀਵ ਅਰੋੜਾ ਨੂੰ ਇੱਥੋਂ ਉਮੀਦਵਾਰ ਐਲਾਨ ਲਿਆ। ਕਾਂਗਰਸ ਪਾਰਟੀ ਨੇ ਸਾਬਕਾ ਜਿਹੜੇ ਵਿਧਾਇਕ ਤੇ ਮੰਤਰੀ ਰਹੇ ਭਾਰਤ ਭੂਸ਼ਣ ਆਸ਼ੂ, ਸ਼੍ਰੋਮਣੀ ਅਕਾਲੀ ਦਲ ਨੇ ਐਡਵੋਕੇਟ ਪਰਉਪਕਾਰ ਸਿੰਘ ਘੁੰਮਣ ਤੇ ਭਾਰਤੀ ਜਨਤਾ ਪਾਰਟੀ ਨੇ ਜੀਵਨ ਗਰਗ ਸਾਹਿਬ ਨੂੰ ਆਪਣਾ ਉਮੀਦਵਾਰ ਬਣਾਤਾ। 10 ਆਜ਼ਾਦ ਨੇ, ਸ਼ਾਇਦ ਉਹਦੇ ਵਿੱਚ ਇੱਕ ਨੀਟੂ ਸ਼ਟਰਾਂ ਵਾਲਾ ਵੀ ਹੈ, ਤੇ ਇਹ ਸਾਰੇ ਆਪੋ ਆਪਣਾ ਕਿਸਮਤ ਅਜਮਾ ਰਹੇ ਆ। ਹੁਣ ਵੋਟ ਪੈਂਦੀ ਹੈ ਇਹਨਾਂ ਨੂੰ 90,000 ਦੇ ਆਸ-ਪਾਸ ਸਾਰਿਆਂ ਨੂੰ। ਜੇ ਆਜ਼ਾਦ ਨੂੰ ਆਪਾਂ ਪੰਜਵੀਂ ਧਿਰ ਮੰਨ ਲਈਏ ਤਾਂ ਕਿੰਨੀ ਹੋਊਗੀ ਜੀ? 18,000 ਇੱਕ ਦੇ ਹਿੱਸੇ ਆਈ ਹੈ। ਸਰਕਾਰ ਨੇ 6 ਮਹੀਨੇ ਉੱਥੇ ਲਾਤੇ। ਕਿਸਾਨੀ ਅੰਦੋਲਨ ਇਹਨਾਂ ਕਰਕੇ ਉਠਾਉਣਾ ਪਿਆ ਤੇ ਹੋਰ ਬੜੇ ਹੱਥ ਕੰਡੇ ਖੇਡੇ, ਤੇ ਫਿਰ ਵੀ ਵੋਟ ਪਵਾਉਣ ਵਾਸਤੇ ਬਹੁਤ ਜਦੋਜਹਿਦ। ਲੋਕ ਸ਼ਾਇਦ ਅੱਜ ਦੇ ਹਾਲਾਤਾਂ ਦੇ ਮੁਤਾਬਕ ਵੋਟ ਪਾਉਣ ਨਿਕਲਦੇ ਹੀ ਨਹੀਂ ਵੀ ਕੀ ਲੈਣਾ। ਪਹਿਲੀ ਗੱਲ ਵੀ ਜੇ ਸੰਜੀਵ ਅਰੋੜਾ ਸਾਹਿਬ ਜਿੱਤ ਗਏ ਤਾਂ ਭਗਵੰਤ ਮਾਨ ਦੀ ਸਰਕਾਰ ਤੇ ਕੋਈ ਅਸਰ ਤਾਂ ਪੈਣਾ ਨਹੀਂ, ਜੇ ਹਾਰ ਗਏ ਤਾਂ ਕਿਸੇ ਵਿਰੋਧੀ ਦੀ ਕੋਈ ਸਰਕਾਰ ਨਹੀਂ ਬਣਨੀ। ਹਾਂ, ਵੋਟ ਪ੍ਰਤੀਸ਼ਤ ਦਾ ਅਸਰ ਪਵੇਗਾ ਕਿ ਕਿਹੜੇ ਬੰਦੇ ਦੀ ਪਾਪੂਲੈਰਿਟੀ ਆ, ਉਹਦੇ ਵਿੱਚ ਕੋਈ ਫਰਕ ਪੈਂਦਾ ਜਾਂ ਨਹੀਂ, ਇਹ ਆਪਾਂ ਕਹਿ ਸਕਦੇ ਹਾਂ। ਹੁਣ ਤਾਂ ਇੰਤਜ਼ਾਰ ਦੀਆਂ ਘੜੀਆਂ ਖਤਮ ਨੇ। ਕੱਲ੍ਹ ਨੂੰ ਸਵੇਰੇ 8 ਵਜੇ ਗਿਣਤੀ ਸ਼ੁਰੂ ਹੋ ਜਾਣੀ ਹੈ।
ਜਦੋਂ ਆਪਾਂ ਸਵੇਰ ਦਾ ਪ੍ਰੋਗਰਾਮ ਕਰ ਰਹੇ ਹੋਵਾਂਗੇ ਤਾਂ 9 ਵਜੇ ਤੱਕ ਤੁਹਾਡੇ ਮੁਖਾਰਬਿੰਦ ਤੋਂ ਪਹਿਲੇ ਰਾਊਂਡ ਦਾ ਨਤੀਜਾ ਵੀ ਆ ਚੁੱਕਿਆ ਹੋਵੇਗਾ। ਦੇਖਦੇ ਹਾਂ ਕੌਣ ਬਾਜੀ ਮਾਰਦਾ ਇਹਦੇ ਵਿੱਚ, ਦਾਅਵੇਦਾਰ ਸਾਰੇ ਨੇ।
ਜੀ ਬਿਲਕੁਲ ਜੀ। ਤੇ ਢੱਲ ਸਾਹਿਬ, G20 G7 ਸੰਮੇਲਨ, G7 ਸੰਮੇਲਨ ਹੋ ਕੇ ਹਟਿਆ ਹੈ ਕੈਨੇਡਾ ਦੇ ਵਿੱਚ ਤੇ ਇਸ ਸੰਮੇਲਨ ਦਾ ਹਿੱਸਾ ਬਣਨ ਲਈ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੀ ਪਹੁੰਚੇ ਸੀਗੇ। ਉਹਨਾਂ ਨੂੰ ਸੱਦਾ ਆਇਆ ਸੀ। ਹਾਲਾਂਕਿ G7 group ਦਾ ਹਿੱਸਾ ਨਹੀਂ ਹੈ ਭਾਰਤ, ਪਰ ਫਿਰ ਵੀ ਮਹਿਮਾਨ ਵਜੋਂ ਸ਼ਿਰਕਤ ਕੀਤੀ। ਉਧਰੋਂ ਟਰੰਪ ਸਾਹਿਬ ਵੀ ਆਏ ਤੇ ਵਿੱਚ ਵਿਚਾਲੇ ਸਮਾਗਮ ਛੱਡ ਕੇ ਵਾਪਸ ਚਲੇ ਗਏ, ਤਾਂ ਉਹਦੀ ਵੀ ਕਈ ਤਰ੍ਹਾਂ ਦੇ ਨਾਲ ਚਰਚਾ ਕੀਤੀ ਜਾ ਰਹੀ ਹੈ ਤੇ ਮੁਲਾਕਾਤਾਂ ਕਾਫੀ ਕਰਕੇ ਆਏ ਨੇ ਮੋਦੀ ਸਾਹਿਬ ਵੱਖ-ਵੱਖ ਆਗੂਆਂ ਦੇ ਨਾਲ।
ਧਰਮਿੰਦਰ, ਇਹ ਕੈਲਗਰੀ ਦੇ ਵਿੱਚ ਜਿਹੜਾ ਇਹ ਸਾਰਾ ਕੁਝ ਵਾਪਰਿਆ, ਉੱਥੇ ਭਾਵੇਂ ਟਰੰਪ ਸਾਹਿਬ ਤਾਂ ਵਿੱਚ ਵਿਚਾਲਿਓਂ ਭੱਜ ਗਏ,
ਹੂੰ
ਪਰ ਭਾਰਤ ਤੇ ਕੈਨੇਡਾ ਦੀ ਇੱਕ ਪ੍ਰਾਪਤੀ ਨੂੰ ਤਾਂ ਮੰਨ ਸਕਦੇ ਹੋ, ਉਹ ਇਹ ਕਿ ਜਿਹੜੇ ਸਾਡੇ ਡਿਪਲੋਮੈਟ ਹਰਦੀਪ ਸਿੰਘ ਨਿੱਜਰ ਦੇ ਕਤਲ ਤੋਂ ਬਾਅਦ ਸੰਬੰਧ ਮਾੜੇ ਹੋਣ ਕਰਕੇ ਵਾਪਸ ਬੁਲਾ ਲਏ ਸੀ, ਇਸ ਗੱਲ ਤੇ ਤਾਂ ਸਹਿਮਤੀ ਬਣ ਗਈ ਹੈ ਕਿ ਹੁਣ ਅਸੀਂ ਦੋਨਾਂ ਥਾਵਾਂ ਦੇ ਉੱਤੇ ਜਿਹੜੇ ਆਪਣੇ ਡਿਪਲੋਮੈਟ ਨੇ, ਰਾਜਦੂਤ ਸਾਹਿਬਾਨ ਨੇ, ਉੱਥੇ ਦਫ਼ਤਰ ਨੇ, ਉਹਨਾਂ ਨੂੰ ਦੁਬਾਰਾ ਸ਼ੁਰੂ ਕਰਾਂਗੇ। ਕੈਨੇਡਾ ਨੇ ਵੀ ਕਹਿਤਾ ਤੇ ਕਾਰਨੀ ਸਾਹਿਬ ਨੇ ਵੀ ਕਹਿਤਾ। ਇੱਕ ਚੰਗੇ ਕਦਮ ਵੱਲ ਜਾਣ ਦਾ ਸ਼ੁਭ ਸ਼ਗਨ ਦਿਸ ਰਿਹਾ ਹੈ।
ਹੂੰ ਜੀ।
ਤੇ ਜਿਹੜਾ ਇਸ ਦੇ ਵਿੱਚ ਸਭ ਤੋਂ ਵੱਧ ਗੱਲਬਾਤ ਉੱਠੀ, ਉਹ ਉੱਠੀ ਇਜ਼ਰਾਈਲ ਤੇ ਈਰਾਨ ਦੇ ਯੁੱਧ ਦੀ।
ਹੂੰ
ਕਹਿੰਦੇ ਕਿਹਾ ਤਾਂ ਬਹੁਤ ਵੱਡੇ ਤਰੀਕੇ ਨਾਲ ਸੀਗਾ ਟਰੰਪ ਸਾਹਿਬ ਨੇ, ਜਿਵੇਂ ਮੈਂ ਭਾਰਤ ਤੇ ਪਾਕਿਸਤਾਨ ਦੇ ਵਿੱਚ ਗੋਲੀਬੰਦੀ ਕਰਾਈ ਹੈ, ਮੈਂ ਇੱਥੇ ਵੀ ਆਪਣੀ ਭੂਮਿਕਾ ਅਦਾ ਕਰ ਰਿਹਾ ਹਾਂ। ਕਿੱਥੇ? ਉੱਥੇ ਈਰਾਨ ਤੇ ਇਜ਼ਰਾਈਲ ਦੇ ਯੁੱਧ ਵਿੱਚ। ਤੇ ਬਾਅਦ ਦੇ ਵਿੱਚ ਉਹ ਤਾਂ ਇਜ਼ਰਾਈਲ ਦੇ ਸਾਥੀ ਬਣ ਕੇ ਬਹਿ ਗਏ। ਸੋ ਇਹ ਚੀਜ਼ਾਂ ਜਿਹੜੀਆਂ ਉੱਥੇ ਕੁਝ ਵਾਪਰੀਆਂ, ਕਈ ਦੂਜੇ ਦੇਸ਼ਾਂ ਦੇ ਜਿਹੜੇ ਸੀਨੀਅਰ, ਕਿਤੋਂ ਰਾਸ਼ਟਰਪਤੀ, ਕਿਤੋਂ ਪ੍ਰਧਾਨ ਮੰਤਰੀ, ਕਿਤੋਂ ਕੋਈ ਹੋਰ ਅਹੁਦੇਦਾਰ, ਉਹ ਸਾਰੇ ਮੋਦੀ ਸਾਹਿਬ ਨੂੰ ਮਿਲਦੇ ਆ ਤੇ ਮੋਦੀ ਸਾਹਿਬ ਦਾ ਦਾਅਵਾ ਹੈ ਕਿ ਇਹ ਯਾਤਰਾ ਬਹੁਤ ਵਧੀਆ ਰਹੀ ਹੈ, ਅਗਲੇ ਦਿਨਾਂ ਦੇ ਵਿੱਚ ਇਹਦਾ ਨਤੀਜਾ ਪਤਾ ਲੱਗੇਗਾ। ਤੇ ਸਾਰੇ ਜਿਹੜੇ G7 ਦੇਸ਼ ਨੇ ਬਹੁ ਗਿਣਤੀ, ਉਹ ਇਹ ਗੱਲ ਕਹਿੰਦੇ ਨੇ ਆਪਸ ਵਿੱਚ ਦੀ ਮਿਲ ਬੈਠ ਕੇ ਕੁਝ ਕੀਤੇ ਤੋਂ ਬਿਨਾਂ ਹੋਰ ਨਹੀਂ ਹੋਣਾ ਹੋ ਸਕਦਾ। ਸੋ ਦੇਖਦੇ ਹਾਂ ਹੁਣ ਇਹ ਮਾਮਲਾ ਕਿੱਥੋਂ ਤੱਕ ਕਿੱਧਰ ਨੂੰ ਜਾਂਦਾ ਹੈ।
ਜੀ ਡਾਕਟਰ ਸਾਹਿਬ, ਘਰ ਵਾਪਸੀਆਂ ਹੋ ਰਹੀਆਂ ਨੇ, ਖਾਸ ਕਰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ। ਸਿਕੰਦਰ ਸਿੰਘ ਮਲੂਕਾ ਜੋ ਸਾਬਕਾ ਮੰਤਰੀ ਵੀ ਨੇ, ਉਹ ਵੀ ਪਿੱਛੇ ਜੇ ਕਹਿੰਦੇ ਨਾਰਾਜ਼ ਹੋ ਗਏ। ਦੂਜੇ ਪਾਸੇ ਇਹ ਕਿਹਾ ਗਿਆ ਕਿ ਉਹਨਾਂ ਨੂੰ ਪਾਰਟੀ ਵਿਰੋਧ ਦੀਆਂ ਜਿਹੜੀ ਗਤੀਵਿਧੀਆਂ ਸੀ ਉਹਨਾਂ ਦੇ ਕਰਕੇ ਬਾਹਰ ਕੱਢ ਦਿੱਤਾ ਗਿਆ, ਕਿਉਂਕਿ ਉਹਨਾਂ ਦੀ ਨੂੰਹ ਨੇ ਵੀ ਭਾਜਪਾ ਵੱਲੋਂ ਚੋਣ ਲੜੀ ਸੀ ਹਰਸਿਮਰਤ ਕੌਰ ਬਾਦਲ ਦੇ ਮੁਕਾਬਲੇ ਦੇ ਵਿੱਚ। ਤੇ ਹੁਣ ਘਰ ਵਾਪਸੀ ਹੋਈ ਹੈ ਸਿਕੰਦਰ ਸਿੰਘ ਮਲੂਕਾ ਦੀ, ਉਹ ਦੁਬਾਰਾ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਆਏ ਨੇ ਤੇ ਇਹਨੂੰ ਲੈ ਕੇ ਟਿੱਪਣੀਆਂ ਉਧਰੋਂ ਜਿਹੜੀ ਉਹਨਾਂ ਦੀ ਨੂੰਹ ਆ ਪਰਮਪਾਲ ਕੌਰ ਸਿੱਧੂ, ਉਹਦੀਆਂ ਵੀ ਕਾਫੀ ਅਹਿਮ ਨੇ।
ਕੱਲੀਆਂ ਇਹ ਨਹੀਂ, ਇੱਕ ਤਾਂ ਇਹ ਆ ਗਏ ਮਲੂਕਾ ਸਾਹਿਬ, ਇੱਕ ਠੰਡਲ ਸਾਹਿਬ ਆ ਗਏ ਸੋਹਣ ਸਿੰਘ ਠੰਡਲ, ਤੇ ਇੱਕ ਅੰਮ੍ਰਿਤਸਰ ਵਾਲੇ ਅਨਿਲ ਜੋਸ਼ੀ ਸਾਹਿਬ ਆ ਗਏ। ਮਲੂਕਾ ਸਾਹਿਬ ਨੇ ਘਰੇ ਆ ਕੇ ਕਿਹਾ ਕਿ ਬੜਾ ਮੈਂ ਤਾਂ ਅਕਾਲੀ ਦਲ ਛੱਡਿਆ ਹੀ ਨਹੀਂ ਸੀ ਕਹਿੰਦੇ, ਤੇ ਪਰਮਪਾਲ ਕੌਰ ਸਿੱਧੂ ਨੂੰਹ ਮਲੂਕਾ ਸਾਹਿਬ ਦੀ, ਉਹਨਾਂ ਦਾ ਕਹਿਣਾ ਹੈ ਕਿ ਪਾਪਾ ਦਾ ਆਪਣਾ ਫੈਸਲਾ ਹੈ, ਉਹਨਾਂ ਦੇ ਪੁੱਤਰ ਸ਼੍ਰੀ ਗੁਰਪ੍ਰੀਤ ਸਿੰਘ ਮਲੂਕਾ, ਉਹਨਾਂ ਦਾ ਆਪਣਾ ਮਾਮਲਾ ਹੈ, ਸਾਡਾ ਆਪਣਾ ਮਾਮਲਾ ਹੈ, ਅਸੀਂ ਕਦੇ ਵੀ ਉਸ ਪਾਰਟੀ 'ਚ ਨਹੀਂ ਜਾਵਾਂਗੇ ਜਿਹਦੀ ਅਗਵਾਈ ਬਾਦਲ ਪਰਿਵਾਰ ਕਰਦਾ ਹੋਵੇ। ਇਹ ਸਰਟੀਫਿਕੇਟ ਨਾਲ ਸਹੁਰੇ ਨੂੰ ਵੀ ਦੇਤਾ ਜਾਂ ਕੋਈ ਹੋਰ ਹੈ। ਇੱਕ ਹੋਰ ਨਵੀਂ ਟਿੱਪਣੀ ਆ ਗਈ ਮਲੂਕਾ ਸਾਹਿਬ ਦੇ ਉੱਤੇ, ਉਹਨਾਂ ਨੂੰ ਕਹਿੰਦੇ ਸਨਮਾਨ ਦੇਤਾ ਜੀ ਤਖਤ ਸ੍ਰੀ ਦਮਦਮਾ ਸਾਹਿਬ ਤੋਂ। ਜਦੋਂ 2 ਦਸੰਬਰ ਵਾਲੇ ਦਿਨ ਉਹਨਾਂ ਵਿੱਚ ਮਲੂਕਾ ਸਾਹਿਬ ਵੀ ਸ਼ਾਮਲ ਸੀ ਜਿਹੜੇ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣ ਗਏ ਸੀ। ਇਹਨਾਂ ਨੂੰ ਕਿਉਂਕਿ ਕਿਸੇ ਕਾਰਨ ਕਰਕੇ ਰਹਿ ਗਏ ਸੀ, ਇਹਨਾਂ ਨੂੰ ਕੋਈ ਉੱਥੋਂ ਤਨਖਾਹ ਨਹੀਂ ਲੱਗੀ, ਤੇ ਜਿਹੜੇ ਬੰਦੇ ਤਨਖਾਹੀਏ ਹੋਣ, ਤਨਖਾਹ ਲੱਗੀ ਨਾ ਹੋਵੇ, ਉਹ ਤਾਂ ਫਿਰ ਉਦੋਂ ਤੱਕ ਕਥਿਤ ਰੂਪ ਦੇ ਵਿੱਚ ਦੋਸ਼ੀ ਨੇ, ਤੇ ਜਿਨ੍ਹਾਂ ਨੇ ਉਹਨਾਂ ਨੂੰ ਸਰੋਪਾ ਦਿੱਤਾ ਉਹਨਾਂ ਤੇ ਹੁਣ ਸਵਾਲ ਉੱਠਣ ਲੱਗ ਗਏ ਨੇ। ਅਕਾਲ ਤਖਤ ਸਾਹਿਬ ਦੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਸਾਹਿਬ ਜਾਂ ਧਾਮੀ ਸਾਹਿਬ ਇਹਦੇ ਬਾਰੇ ਆਪਣਾ ਸਪਸ਼ਟੀਕਰਨ ਦੇਣ ਕਿ ਮਲੂਕਾ ਸਾਹਿਬ ਨੂੰ ਤਖਤ ਸ੍ਰੀ ਦਮਦਮਾ ਤੇ ਸੱਦ ਕੇ ਕਿਉਂ ਸਨਮਾਨਿਤ ਕੀਤਾ ਗਿਆ। ਸਵਾਲ ਮਲੂਕਾ ਸਾਹਿਬ ਤੇ ਇਹ ਵੀ ਚੱਲ ਰਹੇ ਨੇ।
ਜੀ, ਤੇ ਇੱਕ ਜਿਹੜੀ ਤਸਵੀਰ ਜਾਂ ਕਹਿ ਲਓ ਕਿ ਵੀਡੀਓ ਦੇ ਕੁਝ ਅੰਸ਼ ਚਰਚਾ ਦੇ ਵਿੱਚ ਆਏ, ਉਹ ਬਿਕਰਮ ਸਿੰਘ ਮਜੀਠੀਆ ਹੋਰਾਂ ਨੇ ਸਾਂਝੇ ਕਰਤੇ, ਕਹਿੰਦੇ ਮੈਂ ਵੀਡੀਓ ਵੀ ਪੂਰੀ ਪਾਉਂਗਾ। ਤੇ ਇਲਜ਼ਾਮ ਲੱਗੇ ਮੰਤਰੀ ਡਾਕਟਰ ਰਵਜੋਤ ਸਿੰਘ ਹੋਰਾਂ ਦੇ ਉੱਤੇ, ਉਹਨਾਂ ਨੇ ਵੀ ਅੱਗੇ ਪੋਸਟ ਪਾ ਦਿੱਤੀ, ਕਹਿੰਦੇ ਜੀ ਜਾਣਬੁੱਝ ਕੇ ਮੈਨੂੰ ਬਦਨਾਮ ਕੀਤਾ ਜਾ ਰਿਹਾ ਹੈ। ਇਹ ਕਹਿੰਦੇ ਜੀ ਜੋ ਵੀਡੀਓ ਆ ਜਾਂ ਜਿਹਦੇ ਅੰਸ਼ ਨੇ, ਤਸਵੀਰਾਂ ਨੇ, ਉਹ ਮੇਰੀ ਸਾਬਕਾ ਪਤਨੀ ਦੇ ਨੇ। ਤੇ ਉਹਦੇ ਉੱਤੇ ਵੀ ਫਿਰ ਦੁਬਾਰਾ ਬਿਕਰਮ ਸਿੰਘ ਮਜੀਠੀਆ ਹੋਰਾਂ ਦੀ ਟਿੱਪਣੀ ਆ ਗਈ, ਉਹਨਾਂ ਨੇ ਵੀ ਕਈ ਤਰ੍ਹਾਂ ਦੀਆਂ ਗੱਲਾਂ ਬਾਤਾਂ ਕੀਤੀਆਂ।
ਆਪਾਂ ਅਕਸਰ ਗੱਲ ਕਰਦੇ ਹਾਂ ਕਿ ਉਹ ਮੁੱਦੇ ਉਠਾਏ ਜਾ ਰਹੇ ਹੈ ਜਿਨ੍ਹਾਂ ਦੀ ਆਮ ਲੋਕਾਂ ਨਾਲ ਕੋਈ ਤਾਲੁਕਾਤ ਨਹੀਂ।
ਹਾਂ, ਇਹਨਾਂ ਦੇ ਅਖਲਾਕ ਤੇ ਅਸਰ ਪੈਂਦਾ ਹੈ। ਉਹ ਕਹਿੰਦੇ ਜੀ ਇਹ ਤਾਂ ਮੇਰੀ ਸਾਬਕਾ ਪਤਨੀ ਹੈ। ਸਾਬਕਾ ਪਤਨੀ ਵੀ ਹੋਵੇ ਤਾਂ ਕੀ ਇਸ ਤਰ੍ਹਾਂ ਦੀਆਂ ਜਿਹੜੀਆਂ ਵੀਡੀਓਜ਼ ਨੇ ਉਹ ਵਾਇਰਲ ਹੋਣੀਆਂ ਚਾਹੀਦੀਆਂ ਧਰਮਿੰਦਰ? ਉਹਨਾਂ ਨੇ ਕਹਿਤਾ ਕਿ ਮੇਰਾ ਬਦਨਾਮ ਕਰਨ ਦੀ ਗੱਲ ਕੀਤੀ ਜਾ ਰਹੀ ਹੈ, ਮੈਂ ਬਿਕਰਮ ਸਿੰਘ ਮਜੀਠੀਆ ਤੇ ਪਰਚਾ ਦਰਜ ਕਰਾਵਾਂਗਾ। ਅੱਗੋਂ ਮਜੀਠੀਆ ਹੋਰੀਂ ਵੀ ਪੈ ਗਏ, ਕਹਿੰਦੇ ਕਰਾ ਲਓ, ਮਾਨਹਾਨੀ ਦਾ ਕੇਸ ਵੀ ਕਰੋ, ਸਾਡੇ ਕੋਲੇ ਵੀ ਬਹੁਤ ਬੰਬ ਨੇ, ਉਹ ਸਾਰੇ ਬੰਬ ਜਾ ਕੇ ਜਦੋਂ ਅਦਾਲਤੀ ਕਾਰਵਾਈ ਚੱਲੇਗੀ ਉੱਥੇ ਜਾ ਕੇ ਤੁਹਾਡੇ ਤੇ ਸੁੱਟਾਂਗੇ।
ਜੀ।
ਸੋ ਤੁਸੀਂ ਇਸ ਗੱਲ ਦੇ ਵਿੱਚ ਇਹੀ ਕਹਿ ਸਕਦੇ ਹੋ ਕਿ ਜਿਹੜੇ ਪਾਸੇ ਨੂੰ ਇਹ ਚੱਲੇ ਨੇ, ਕਿ ਸਾਡੇ ਦੇਸ਼ ਦੀ ਜਨਤਾ, ਸਾਡੇ ਸੂਬੇ ਦੀ ਜਨਤਾ, ਆਮ ਲੋਕ, ਉਹਨਾਂ ਤੋਂ ਕੋਈ ਬਹੁਤ ਵੱਡਾ ਅਸਰ ਪੈਂਦਾ ਹੈ। ਔਰ ਇੱਕ ਇੱਕ ਕਰਕੇ ਕਿੰਨਿਆਂ ਮੰਤਰੀਆਂ ਦੀਆਂ ਇਤਰਾਜ਼ਯੋਗ ਇਹ ਜਿਹੜੀਆਂ ਵੀਡੀਓਜ਼ ਨੇ ਉਹ ਲੋਕ ਕਚਹਿਰੀ 'ਚ ਆ ਚੁੱਕੀਆਂ ਨੇ। ਲੋਕਾਂ ਨੂੰ ਸ਼ਰਮ ਜ਼ਰੂਰ ਆਉਂਦੀ ਆ, ਇਹਨਾਂ ਨੂੰ ਆਵੇ ਜਾਂ ਨਾ ਆਵੇ।
ਜੀ। ਢਿੱਲੋਂ ਸਾਹਿਬ, ਰਾਹੁਲ ਗਾਂਧੀ ਆਪਣੇ ਨਵੇਂ ਬੰਗਲੇ ਦੇ ਵਿੱਚ ਸ਼ਿਫਟ ਹੋ ਗਏ ਨੇ। ਪਿੱਛੇ ਜੋ ਉਹਨਾਂ ਦਾ ਜਨਮ ਦਿਨ ਸੀਗਾ ਉਦੋਂ ਉਹਨਾਂ ਨੇ ਸ਼ਿਫਟਿੰਗ ਸ਼ੁਰੂ ਕਰ ਦਿੱਤੀ ਸੀਗੀ ਤੇ ਪਹਿਲਾਂ ਉਹ ਆਪਣੀ ਮਾਤਾ ਦੇ ਨਾਲ, ਸੋਨੀਆ ਗਾਂਧੀ ਦੇ ਨਾਲ ਰਹਿ ਰਹੇ ਸੀਗੇ। ਜਦੋਂ ਉਹਨਾਂ ਦੇ ਉੱਤੇ ਕਾਰਵਾਈ ਵਗੈਰਾ ਹੁੰਦੀ ਆ ਤਾਂ ਉਹਨਾਂ ਦੀ ਜਿਹੜੀ ਮੈਂਬਰਸ਼ਿਪ ਸੀਗੀ ਉਹ ਖਤਮ ਹੁੰਦੀ ਆ, ਤਾਂ ਉਦੋਂ ਬਾਅਦ ਚ ਉਹਨਾਂ ਤੋਂ ਬੰਗਲਾ ਵੀ ਖਾਲੀ ਕਰਵਾ ਲਿਆ ਗਿਆ ਸੀ ਤੇ ਹੁਣ ਵੀ ਉਹਨਾਂ ਨੂੰ 3-4 ਆਪਸ਼ਨਾਂ ਦਿੱਤੀਆਂ ਗਈਆਂ ਸੀ, ਕਿਉਂਕਿ ਇਹ ਤਾਂ ਵਿਰੋਧੀ ਧਿਰ ਦੇ ਆਗੂ ਵੀ ਨੇ, ਤਾਂ ਉਹਨਾਂ ਨੇ ਇੱਕ ਖਾਸ ਥਾਂ ਦੇ ਉੱਤੇ ਬੰਗਲਾ ਚੁਣਿਆ। ਉਹ ਬੰਗਲਾ ਵੀ ਉਸ ਥਾਂ ਦੇ ਉੱਤੇ ਜਿੱਥੇ ਵੱਡੇ ਵੱਡੇ ਜੱਜਾਂ ਦੀਆਂ, ਵੱਡੇ ਅਫਸਰਾਂ ਦੀਆਂ ਤੇ ਵੱਡੇ ਲੀਡਰਾਂ ਦੀਆਂ ਕੋਠੀਆਂ ਨੇ ਜੀ। ਸੁਰੱਖਿਆ ਦੇ ਪੱਖੋਂ ਵੀ ਕਹਿੰਦੇ ਕਾਫੀ ਅਹਿਮ ਏਰੀਆ ਹੈ।
ਦੇਖੋ, ਜਿਹੜਾ ਵਿਰੋਧੀ ਧਿਰ ਦਾ ਆਗੂ ਹੁੰਦਾ, ਵਿਰੋਧੀ ਧਿਰ ਦਾ ਆਗੂ ਵੀ ਕੈਬਨਿਟ ਦਾ ਹਿੱਸਾ ਹੁੰਦਾ ਹੈ। ਉਹਨਾਂ ਨੂੰ ਸਾਰੀਆਂ ਸਹੂਲਤਾਂ ਕੈਬਨਿਟ ਵਾਲੀਆਂ ਮਿਲਦੀਆਂ ਨੇ। ਪਹਿਲਾਂ ਜਨਪਥ ਦੇ ਵਿੱਚ ਸੀ ਜਿੱਥੇ ਬੀਬੀ ਸੋਨੀਆ ਗਾਂਧੀ ਰਹਿੰਦੇ ਨੇ, ਹੁਣ ਤਾਂ ਤਿੰਨੇ ਭੈਣ ਭਰਾ ਤੇ ਮਾਤਾ ਕਿਸੇ ਨਾ ਕਿਸੇ ਰੂਪ ਵਿੱਚ ਸੰਸਦ ਦਾ ਹਿੱਸਾ ਨੇ। ਇਹਨਾਂ ਨੂੰ ਨਵਾਂ ਜਿਹੜਾ ਸੁਨਹਿਰੀ ਮਾਰਗ ਹੈ ਉਹਦੇ ਉੱਤੇ 5 ਨੰਬਰ ਕੋਠੀ ਹੈ ਜਿਹੜੀ, ਉਹ ਰਾਹੁਲ ਗਾਂਧੀ ਸਾਹਿਬ ਨੂੰ ਅਲਾਟ ਹੋ ਗਈ ਹੈ। ਤੇ ਰਾਹੁਲ ਗਾਂਧੀ ਨੇ ਆਪਣੇ ਪਿਛਲੇ ਦਿਨਾਂ ਦੇ ਵਿੱਚ ਉਹਨਾਂ ਦਾ ਜਨਮ ਦਿਨ ਸੀ, 55 ਵਰਿਆਂ ਦੇ ਹੋ ਗਏ ਨੇ ਤੇ 55 ਵਰਿਆਂ ਦੇ ਉਹ ਵੀ ਇਕੱਲੇ, ਪ੍ਰਧਾਨ ਮੰਤਰੀ ਵੀ ਇਕੱਲੇ। ਹਾਲਾਂਕਿ ਪ੍ਰਧਾਨ ਮੰਤਰੀ ਸਾਹਿਬ ਨੇ ਵਿਆਹ ਦੀ ਰਸਮ ਤਾਂ ਅਦਾ ਕੀਤੀ ਹੈ, ਪਰ ਰਾਹੁਲ ਗਾਂਧੀ ਨੇ ਅਜੇ ਤੱਕ ਉਹ ਰਸਤਾ ਨਹੀਂ ਚੁਣਿਆ ਤੇ ਉਹਨਾਂ ਨੇ ਹੁਣ 5 ਸੁਨਹਿਰੀ ਮਾਰਗ ਦੇ ਉੱਤੇ ਆਪਣੀ ਕੋਠੀ ਜਿਹੜੀ ਆ ਉਹ ਨਵੀਂ ਚ ਤਬਦੀਲ ਕਰ ਲਿਆ। ਕਿੰਨਾ ਕੁ ਚਿਰ ਉੱਥੇ ਰਹਿੰਦੇ ਨੇ, ਕਿਉਂਕਿ ਉਦੋਂ ਮਾਤਾ ਜੀ ਵੀ ਇਕੱਲੇ ਨੇ। ਐਸ ਉਮਰ ਦੇ ਵਿੱਚ ਜਿਵੇਂ ਉਹ ਮਾਤਾ ਜੀ ਬਿਮਾਰ ਹੋ ਗਏ, ਹੁਣੀ ਉਹਨਾਂ ਨੂੰ ਛੁੱਟੀ ਹੋਈ ਹੈ,
ਹੂੰ ਹੂੰ
ਤੇ ਜਦੋਂ ਬਜ਼ੁਰਗ ਹੋਣ ਉਹਨਾਂ ਦਾ ਸਹਾਰਾ ਬਣਨਾ ਬਹੁਤ ਜ਼ਰੂਰੀ ਹੁੰਦਾ, ਉਹਨਾਂ ਨੂੰ ਇਕੱਲੇਪਨ 'ਚ ਨਹੀਂ ਛੱਡਿਆ ਜਾ ਸਕਦਾ।
ਜੀ।
ਪਰ ਉਹ ਨਵੇਂ ਬੰਗਲੇ ਦੇ ਵਿੱਚ ਆ ਗਏ ਹੈ। ਕਿੰਨਾ ਚਿਰ ਉੱਥੇ ਰਿਹਾ ਕਰਨਗੇ, ਕਿਵੇਂ ਕਿਵੇਂ ਆ, ਜਾਂ ਕੋਈ ਵਰਕਰ ਮੀਟਿੰਗ ਵਗੈਰਾ ਉੱਥੇ ਕਰਨਗੇ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ।
ਜੀ। ਢਿੱਲੋਂ ਸਾਹਿਬ, ਇੱਕ ਪਾਸੇ ਕਈ ਲੀਡਰ ਚੋਣ ਪ੍ਰਚਾਰ ਵਗੈਰਾ ਦੇ ਵਿੱਚ ਰੁੱਝੇ ਹੋਏ ਨੇ, ਅਗਲੀਆਂ ਤਿਆਰੀਆਂ ਕਰ ਰਹੇ ਨੇ, ਤੇ ਦੂਜੇ ਪਾਸੇ ਕੁਝ ਸਵਾਲਾਂ ਦੇ ਘੇਰੇ ਦੇ ਵਿੱਚ ਵੀ ਨੇ। ਤੇ ਹੁਣ ਮਨੀਸ਼ ਸਿਸੋਦੀਆ ਨੂੰ ਏਸੀਬੀ ਨੇ ਸੱਦਿਆ ਸੀਗਾ ਪੁੱਛਗਿੱਛ ਵਾਸਤੇ।
ਤੁਹਾਨੂੰ ਯਾਦ ਹੋਵੇਗਾ ਕਿ ਇਹਨਾਂ ਨੇ ਬੜਾ ਪ੍ਰਚਾਰ ਕੀਤਾ ਸੀ ਕਿ ਅਸੀਂ ਸਕੂਲਾਂ ਦੀ ਦਸ਼ਾ ਬਦਲਤੀ, ਦਿਸ਼ਾ ਬਦਲਤੀ। ਉੱਥੇ ਤਾਂ ਵਿਕਾਸ ਹੀ ਬਹੁਤ ਜ਼ਿਆਦਾ ਹੋ ਗਿਆ।
ਹੂੰ
ਕਿਆ ਕਮਾਲ ਦਾ ਵਿਕਾਸ ਹੋਇਆ। ਉਹਦੇ ਵਿੱਚ ਇਹ ਲੱਗਿਆ ਕਿ ਜਿਹੜੇ ਸਕੂਲ ਦੇ ਕਮਰੇ ਬਣਿਆ ਦਿੱਲੀ ਦੇ, ਉਹਦੇ ਖਰਚੇ ਦੇ ਵਿੱਚ 2000 ਕਰੋੜ ਰੁਪਏ ਦਾ ਕਥਿਤ ਰੂਪ ਦੇ ਵਿੱਚ ਘੁਟਾਲਾ ਹੋ ਗਿਆ। ਉਸ ਘੁਟਾਲੇ ਦੇ ਵਿੱਚ ਮਨੀਸ਼ ਸਿਸੋਦੀਆ ਨੂੰ ਤੇ ਸਤਿੰਦਰ ਜੈਨ ਨੂੰ ਸੱਦਿਆ ਗਿਆ ਸੀ। ਪਹਿਲਾਂ ਇਹਨਾਂ ਨੂੰ ਸੱਦਿਆ ਗਿਆ, ਇਹਨਾਂ ਨੇ ਕਹਿਤਾ ਕਿ ਮੈਂ ਤਾਂ ਲੁਧਿਆਣੇ ਦੀ ਚੋਣ 'ਚ ਰੁੱਝਿਆ ਹੋਇਆ, 19 ਨੂੰ ਚੋਣ ਹੋ ਗਈ। ਤੇ ਜਿਹੜਾ ਕ੍ਰਾਈਮ ਬਿਊਰੋ ਹੈ ਉਹ ਕਹਿੰਦੇ ਕੋਈ ਨਹੀਂ, 19 ਨੂੰ ਚੋਣ ਹੋ ਗਈ, 20 ਨੂੰ ਆ ਜਾਓ ਫਿਰ। ਤੇ 20 ਨੂੰ ਸਵੇਰੇ 11 ਵਜੇ ਸਿਸੋਦੀਆ ਸਾਹਿਬ ਆਪਣੇ ਲਾਮ ਲਸ਼ਕਰ ਨਾਲ ਇਹ ਜਿਹੜਾ ਕ੍ਰਾਈਮ ਬਿਊਰੋ ਹੈ, ਆਪਣਾ ਬਿਊਰੋ ਆਫ ਕਰਪਸ਼ਨ ਹੈ ਜਿਹੜਾ ਐਂਟੀ ਕਰਪਸ਼ਨ ਬਿਊਰੋ, ਉਹਦੇ ਦਫ਼ਤਰ ਦੇ ਵਿੱਚ ਪੁੱਛਗਿੱਛ ਲਈ ਪਹੁੰਚੇ ਨੇ। ਪਤਾ ਲੱਗਿਆ ਕਿ ਉਹਨਾਂ ਨੂੰ ਸ਼ਾਇਦ ਟੀਮ ਪੂਰੀ ਤਰ੍ਹਾਂ ਸੰਤੁਸ਼ਟ ਨਹੀਂ, ਉਹਨਾਂ ਨੂੰ ਅਗਲੀ ਤਰੀਕ ਵੀ ਦੇ ਦਿੱਤੀ ਗਈ ਹੈ।
ਜੀ। ਕੰਚਨ ਕੁਮਾਰੀ ਉਰਫ ਕਮਲ ਕੌਰ ਦਾ ਕਤਲ ਕੀਤਾ ਗਿਆ ਜਾਂ ਉਹਦੀ ਹੱਤਿਆ ਹੋਈ ਜਾਂ ਕਿਸ ਤਰ੍ਹਾਂ ਵੀ ਕਾਫੀ ਅਪਡੇਟਸ ਨੇ, ਪਰ ਇਸ ਮਾਮਲੇ ਦੀ ਹੁਣ ਕਹਿੰਦੇ ਇੱਕ ਪੋਸਟਮਾਰਟਮ ਰਿਪੋਰਟ ਆਈ ਜਿਹਦੇ ਵਿੱਚ ਇਹ ਸਾਹਮਣੇ ਆਇਆ ਹੈ ਕਿ ਦਮ ਘੁੱਟਣ ਦੇ ਨਾਲ ਜਾਂ ਕਹਿੰਦੇ ਗਲਾ ਘੁੱਟਣ ਦੇ ਨਾਲ ਉਹਦੀ ਮੌਤ ਹੋਈ ਸੀ।
ਬਿਲਕੁਲ ਜੀ, ਕਹਿੰਦੇ ਉਹਦਾ ਗਲਾ ਘੁੱਟਿਆ ਹੈਗਾ, ਕੋਈ ਹੋਰ ਦੋਸ਼ ਵੀ ਲਾਏ ਸੀ, ਉਹਦੇ ਗੁਪਤ ਅੰਗਾਂ ਤੇ ਵੀ ਸੱਟਾਂ ਬਾਰੇ ਕਿਹਾ ਜਾ ਰਿਹਾ। ਪਰ ਜਿਹੜੇ ਪੋਸਟਮਾਰਟਮ ਵਿਭਾਗ ਦੀ ਟੀਮ ਹੈ ਉਹ ਕਹਿੰਦੇ ਜੀ ਉਹਨਾਂ ਦਾ ਅਸਲ ਦੇ ਵਿੱਚ ਵਿਸਰਾ ਰਸਾਇਣਿਕ ਜਾਂਚ ਵਾਸਤੇ ਭੇਜਿਆ ਗਿਆ। ਰਸਾਇਣਿਕ ਜਾਂਚ ਚੋਂ ਪਤਾ ਲੱਗੇਗਾ ਕਿ ਉਹਨਾਂ ਨਾਲ ਕਿਸੇ ਕਿਸਮ ਦਾ ਕੋਈ ਧੱਕਾ ਕੋਈ ਜਿਹੜਾ ਦੋਸ਼ ਹੈ ਕਥਿਤ ਜਬਰ ਜਨਾਹ ਦਾ ਜਾਂ ਹੋਰ। ਇਹ ਕਹਿੰਦੇ ਜਦੋਂ ਵਿਸਰਾ ਰਿਪੋਰਟ ਆਈ, ਇਹ ਵਿਸਰਾ ਰਿਪੋਰਟ ਇੰਨੀ ਜਲਦੀ ਨਹੀਂ ਆ ਜਾਣੀ, 2-2.5 ਮਹੀਨੇ ਲੱਗ ਜਾਂਦੇ ਨੇ ਤੇ 2-2.5 ਮਹੀਨੇ ਇਹ ਜਿਹੜੀ ਕੰਚਨ ਕੁਮਾਰੀ ਹੈ ਇਹਦਾ ਮਾਮਲਾ ਹਾਲੇ ਸੁਣਵਾਈ ਅਧੀਨ ਹੀ ਰਹੇਗਾ।
ਜੀ ਬਿਲਕੁਲ ਜੀ। ਤੇ ਢਿੱਲੋਂ ਸਾਹਿਬ, ਅਗਲੀ ਖਬਰ ਦਾ ਰੁਖ ਕਰਦੇ ਹਾਂ ਜੀ। ਅਗਲੀ ਖਬਰ ਵੀ ਬੜੀ ਅਹਿਮ ਹੈ। ਰਾਸ਼ਟਰਪਤੀ ਦ੍ਰੋਪਦੀ ਮੁਰਮੂ, ਉਹਨਾਂ ਦਾ ਜਨਮ ਦਿਨ ਸੀਗਾ, ਤਾਂ ਜਨਮ ਦਿਨ ਨੂੰ ਲੈ ਕੇ ਵੱਖ-ਵੱਖ ਆਗੂਆਂ ਨੇ ਵਧਾਈ ਸੰਦੇਸ਼ ਭੇਜੇ। ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਉਹਨਾਂ ਨੂੰ ਟਵੀਟ ਕੀਤਾ ਤੇ ਕਿਹਾ ਕਿ ਅਸੀਂ ਉਹਨਾਂ ਦੀ ਚੜ੍ਹਦੀ ਕਲਾ ਦੀ ਕਾਮਨਾ ਕਰਦੇ ਹਾਂ। ਤੇ ਦੂਜੇ ਪਾਸੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਵੀ ਵਧਾਈ ਦਿੱਤੀ ਗਈ ਤੇ ਨਾਇਬ ਸੈਣੀ, ਰਵਨੀਤ ਬਿੱਟੂ ਤੇ ਹੋਰਨਾਂ ਆਗੂਆਂ ਵੱਲੋਂ ਤਸਵੀਰਾਂ ਸਾਂਝੀਆਂ ਕੀਤੀਆਂ ਗਈਆਂ, ਵਧਾਈ ਸੰਦੇਸ਼ ਦਿੱਤੇ ਗਏ ਦ੍ਰੋਪਦੀ ਮੁਰਮੂ ਹੋਰਾਂ ਨੂੰ। ਤੇ ਇੱਕ ਉਹਨਾਂ ਦੀ ਵੀਡੀਓ ਬੜੀ ਚਰਚਾ ਦੇ ਵਿੱਚ ਹੈ, ਜਿਹਦੇ ਵਿੱਚ ਦ੍ਰੋਪਦੀ ਮੁਰਮੂ ਨੂੰ ਜਨਮ ਦਿਨ ਦੇ ਉੱਤੇ ਵਧਾਈ ਦਿੰਦੇ ਹੋਏ ਕੁਝ ਨੇਤਰਹੀਣ ਬੱਚੇ ਸੀ, ਉਹਨਾਂ ਨੇ ਗੀਤ ਵਗੈਰਾ ਗਾਏ ਤਾਂ ਆਪਣੇ ਹੰਝੂ ਨਾ ਰੋਕ ਸਕੇ ਦ੍ਰੋਪਦੀ ਮੁਰਮੂ, ਉਹਨਾਂ ਨੂੰ ਆਪਣੇ ਨੈਪਕਿਨ ਦੇ ਨਾਲ ਕਹਿ ਲਓ, ਰੁਮਾਲ ਦੇ ਨਾਲ ਹੰਝੂ ਸਾਫ਼ ਕਰਨੇ ਪਏ।
ਬਿਲਕੁਲ ਜੀ, ਜਿਹੜਾ ਇਹਦਾ ਅਹਿਮ ਪੱਖ ਹੈ ਇਹ ਨੇਤਰਹੀਣ ਬੱਚਿਆਂ ਦੀ ਵਧਾਈ ਹੈ ਤੇ ਉਹਨਾਂ ਦੇ ਜਨਮ ਦਿਨ ਦੇ ਉੱਤੇ ਜਿਹੜਾ ਗੀਤ ਗਾਇਆ ਗਿਆ ਉਹ ਲੋਕਾਂ ਦੇ ਕੰਨਾਂ ਦੇ ਵਿੱਚ ਬਹੁਤ ਵੱਜਿਆ। ਦੇਖੋ, ਪ੍ਰਧਾਨ ਮੰਤਰੀ ਹੋਣ, ਵੱਖ-ਵੱਖ ਰਾਜਾਂ ਦੇ ਮੁੱਖ ਮੰਤਰੀ ਹੋਣ, ਉਪ ਰਾਸ਼ਟਰਪਤੀ ਹੋਣ, ਕਈ ਮੰਤਰੀ ਕੇਂਦਰ ਦੇ ਹੋਣ ਤੇ ਕੁਝ ਵਿਦੇਸ਼ਾਂ ਤੋਂ ਵੀ ਜਿਹੜੇ ਸਾਡੇ ਹਮਦਰਦ ਨੇ, ਉਹਨਾਂ ਨੇ ਆਪਣੇ ਆਪਣੇ ਸੰਦੇਸ਼ ਭੇਜੇ ਹੈ। ਔਰ ਅਸੀਂ ਇਹ ਵੀ ਜਾਣਦੇ ਹਾਂ, ਅੱਜ ਇਸ ਦਿਨ ਦੇ ਉੱਤੇ ਆਪਾਂ ਕੋਈ ਨੈਗੇਟਿਵ ਗੱਲ ਨਾ ਕਰੀਏ। ਦ੍ਰੋਪਦੀ ਮੁਰਮੂ ਦੇਸ਼ ਦੇ ਰਾਸ਼ਟਰਪਤੀ ਨੇ, ਸੰਵਿਧਾਨਕ ਮੁਖੀ ਨੇ, ਸੋ ਉਹਨਾਂ ਨੂੰ ਜਨਮ ਦਿਨ ਤੇ ਵਧਾਈ ਦੇਣੀ ਮੇਰੇ ਖਿਆਲ ਇੱਕ ਸ਼ੁਭ ਸ਼ਗਨ ਵਜੋਂ ਹੀ ਮੰਨਿਆ ਜਾ ਰਿਹਾ ਹੈ। ਔਰ ਰਾਸ਼ਟਰਪਤੀ ਸਾਹਿਬਾਂ ਨੇ ਜਿੰਨਿਆਂ ਨੇ ਵੀ ਵਧਾਈ ਦਿੱਤੀ ਹੈ ਉਹਨਾਂ ਸਾਰਿਆਂ ਦਾ ਦਿਲੋਂ ਧੰਨਵਾਦ ਕੀਤਾ।
ਜੀ। ਡਾਕਟਰ BR Ambedkar ਹੋਰਾਂ ਦੀਆਂ ਮੂਰਤੀਆਂ ਨੂੰ, ਉਹਨਾਂ ਦੇ ਬੁੱਤਾਂ ਨੂੰ ਨੁਕਸਾਨ ਪਹੁੰਚਾਇਆ ਜਾ ਰਿਹਾ ਹੈ। ਵੱਖ-ਵੱਖ ਥਾਵਾਂ ਤੋਂ ਕਈ ਤਰ੍ਹਾਂ ਦੀਆਂ ਅਪਡੇਟਸ ਆ ਜਾਂਦੀਆਂ ਨੇ, ਤਾਂ ਇਹਨੂੰ ਲੈ ਕੇ ਜਿਹੜੇ ਅਵਤਾਰ ਸਿੰਘ ਕਰੀਮਪੁਰੀ ਨੇ, ਬਸਪਾ ਦੇ ਪ੍ਰਧਾਨ ਨੇ, ਉਹਨਾਂ ਨੇ ਕਿਹਾ ਕਿ ਇਹ ਸਰਕਾਰਾਂ ਦੀ ਮਿਲੀ ਭੁਗਤ ਦਾ ਨਤੀਜਾ ਹੈ।
ਦੇਖੋ, ਪੰਜਾਬ ਦੇ ਵਿੱਚ ਕਿੰਨੇ ਥਾਵਾਂ ਤੇ ਹੋ ਗਿਆ, ਅੰਮ੍ਰਿਤਸਰ ਹੋਇਆ, ਫਿਲੌਰ ਦੇ ਵਿੱਚ ਹੋਇਆ, ਕਈ ਹੋਰ ਥਾਵਾਂ ਤੇ ਸਾਡੇ ਇਸ ਦੇਸ਼ ਦੇ ਸੰਵਿਧਾਨ ਦੇ ਨਿਰਮਾਤਾ ਜਿਹੜੇ ਡਾਕਟਰ BR Ambedkar ਨੇ, ਉਹਨਾਂ ਦੇ ਬੁੱਤਾਂ ਨਾਲ ਛੇੜਛਾੜ ਹੋਈ ਹੈ। ਮੈਂ ਅਵਤਾਰ ਸਿੰਘ ਕਰੀਮਪੁਰੀ ਬਸਪਾ ਦੇ ਸੂਬਾ ਪ੍ਰਧਾਨ ਨੇ, ਉਹ ਕਹਿੰਦੇ ਜੀ ਇਹ ਸੰਵਿਧਾਨ ਨੂੰ ਇਹ ਸਾਰੇ ਛੇੜਛਾੜ ਕਰ ਰਹੇ ਹੈ, ਦੇਸ਼ 'ਚ ਰਾਜ ਕਰਦੀ ਪਾਰਟੀ ਤੋਂ ਤਾਂ ਸੰਵਿਧਾਨ ਫਿੱਟ ਹੀ ਨਹੀਂ ਆ ਰਿਹਾ, ਦੋਸ਼ ਹੈ ਉਹਨਾਂ ਦਾ।
ਉਹਨਾਂ ਨੇ ਕੀ ਕਿਹਾ? ਉਹ ਕਹਿੰਦੇ ਆ ਕਿ ਕੇਂਦਰ ਤੇ ਸੂਬਾ ਸਰਕਾਰਾਂ ਇਹਨਾਂ ਦੀ ਮਿਲ ਭੁਗਤ ਦੇ ਨਾਲ ਡਾਕਟਰ ਸਾਹਿਬ ਦੀ ਜਿਹੜੀ ਵੱਡੀਆਂ ਬੁੱਤ ਨੇ, ਤਸਵੀਰਾਂ ਨੇ, ਉਹਨਾਂ ਦੀਆਂ ਬੇਅਦਬੀਆਂ ਹੋ ਰਹੀਆਂ, ਉਹਨਾਂ ਨਾਲ ਛੇੜਛਾੜ ਹੋ ਰਹੀ ਹੈ, ਜਿਹੜਾ ਕਿ ਇੱਕ ਡੂੰਘੀ ਸਾਜ਼ਿਸ਼ ਦਾ ਹਿੱਸਾ ਹੈ। ਇਹਦੇ ਵਿੱਚ ਨਿਰਪੱਖਤਾ ਨਾਲ ਜਾਂਚ ਹੋਣੀ ਚਾਹੀਦੀ ਹੈ। ਸੁਪਰੀਮ ਕੋਰਟ ਦੇ ਕਿਸੇ ਸਿਟਿੰਗ ਜਾਂ ਸਾਬਕਾ ਜੱਜ ਤੋਂ ਜੇ ਕਰਾਈ ਜਾਵੇ ਤਾਂ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਸਾਫ਼ ਬਾਹਰ ਆ ਸਕਦਾ ਹੈ।
ਜੀ ਢਿੱਲੋਂ ਸਾਹਿਬ, ਮੌਸਮ ਦਾ ਮਿਜਾਜ਼ ਬਦਲਦਾ ਹੋਇਆ ਨਜ਼ਰ ਆ ਰਿਹਾ ਹੈ। ਵੱਖ-ਵੱਖ ਸੂਬਿਆਂ ਦੇ ਵਿੱਚ ਮੌਨਸੂਨ ਨੇ ਦਸਤਕ ਦੇ ਦਿੱਤੀ ਹੈ। ਖਾਸ ਕਰ ਕਈ ਅਜਿਹੇ ਸੂਬੇ ਨੇ ਜਿਨ੍ਹਾਂ ਦੇ ਵਿੱਚ ਤਾਂ ਜਲ ਥਲ ਹੋ ਚੁੱਕਿਆ ਹੈ, ਜਿਹੜੇ ਹੜ੍ਹ ਹੁੰਦੇ ਨੇ ਉਹਦੇ ਵਰਗੇ ਹਾਲਾਤ ਹੋ ਚੁੱਕੇ ਨੇ। ਦਿੱਲੀ ਦੇ ਵਿੱਚ ਵੀ ਭਾਰੀ ਬਰਸਾਤ ਹੋਈ ਹੈ, ਪਰ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਅਜੇ ਬਹੁਤੇ ਸ਼ਹਿਰਾਂ ਦੇ ਵਿੱਚ ਖੁੱਲ੍ਹ ਕੇ ਬਰਸਾਤ ਹੁੰਦੀ ਨਜ਼ਰ ਨਹੀਂ ਆ ਰਹੀ। ਬੀਤੇ ਦਿਨਾਂ ਦੇ ਦੌਰਾਨ ਪਠਾਨਕੋਟ ਵਾਲੇ ਪਾਸੇ ਵੀ ਕਾਫੀ ਬਰਸਾਤ ਹੋਈ, ਪਰ ਕਈ ਜਿਹੜੇ ਹਿੱਸੇ ਅਜੇ ਵੀ ਸੁੱਕੇ ਪਏ ਨੇ। ਬਠਿੰਡਾ ਦੀ ਗੱਲ ਕਰੀਏ ਤਾਂ ਬਠਿੰਡਾ ਦੇ ਵਿੱਚ ਤਾਪਮਾਨ ਸਭ ਤੋਂ ਵੱਧ ਦਰਜ ਕੀਤਾ ਜਾ ਰਿਹਾ ਹੈ। ਤੇ ਹੁਣ ਮੌਨਸੂਨ ਨੂੰ ਲੈ ਕੇ ਭਵਿੱਖਬਾਣੀਆਂ ਨੇ ਕਿ ਮੌਨਸੂਨ ਜਲਦ ਹੀ ਪੰਜਾਬ ਦੇ ਵਿੱਚ ਦਸਤਕ ਦੇਣ ਵਾਲਾ ਹੈ। ਜੇਕਰ ਕਹਿੰਦੇ ਉਧਰ ਹਿਮਾਚਲ ਵਾਲੇ ਪਾਸਿਓਂ ਜੇ ਕੋਈ ਅਟਕਣ ਨਹੀਂ ਆਉਂਦੀ, ਉਧਰ ਕੋਈ ਹੋਰ ਗੜਬੜੀ ਹੁੰਦੀ ਆ, ਤਾਂ ਫਿਰ ਪੰਜਾਬ ਦੇ ਵਿੱਚ ਵੀ ਜਲਦ ਹੀ ਬਰਸਾਤ ਸ਼ੁਰੂ ਹੋ ਜਾਏਗੀ।
ਬਿਲਕੁਲ ਜੀ, ਮੌਸਮ ਆ ਗਿਆ ਹੈਗਾ। ਅੱਜ ਅਸੀਂ 22 ਚ ਖੜੇ ਹਾਂ, ਸਭ ਤੋਂ ਵੱਡੇ ਦਿਨ 'ਚ,
ਹੂੰ
ਤੇ ਇਹਨਾਂ ਦਿਨਾਂ ਦੇ ਵਿੱਚ ਅਕਸਰ ਬਰਸਾਤ ਆ ਜਾਂਦੀ ਹੈ। ਧਰਵਿੰਦਰ ਜੀ, ਜਿਹੜਾ 12 ਜੂਨ ਜਾਂ 15 ਜੂਨ ਕੀਤਾ ਸੀ ਨਾ, ਉਦੋਂ ਦੀਆਂ ਸਰਕਾਰਾਂ ਨੇ ਝੋਨੇ ਦੀ ਲੁਆਈ, ਉਹਦਾ ਮੁੱਖ ਕਾਰਨ ਇਹ ਸੀ।
ਹੂੰ
ਸਭ ਤੋਂ ਵੱਧ ਝੋਨੇ ਦੀ ਲੋੜ ਪੈਂਦੀ ਹੈ ਪਾਣੀ ਦੀ ਜਦੋਂ ਝੋਨਾ ਲੱਗਦਾ ਹੈ। ਅਜੇ ਵੀ ਬਹੁਤ ਸਾਰੇ ਗਾਂਹ ਵਧੂ ਕਿਸਾਨ ਬਰਸਾਤ ਦੀ ਉਡੀਕ ਕਰ ਰਹੇ ਨੇ। ਜੇ ਇੱਕ ਵਾਰ 3 ਕੁ ਹਫ਼ਤੇ ਪਾਣੀ ਜੜ੍ਹਾਂ 'ਚ ਖੜ ਜਾਂਦਾ ਹੈ ਤਾਂ ਨਦੀਨ ਬਹੁਤ ਘੱਟ ਪੈਦਾ ਹੁੰਦੇ ਨੇ, ਉਹਦਾ ਕਿਸਾਨ ਨੂੰ ਫਾਇਦਾ ਹੁੰਦਾ ਹੈ। ਦੇਖਦੇ ਹਾਂ ਹੁਣ ਆਪਾਂ ਇਹ ਸਾਰੇ ਮਾਮਲੇ ਦੇ ਵਿੱਚ ਜਾ ਕੇ ਹੋਰ ਇੱਥੇ ਕੀ ਬਣਦਾ ਹੈ। ਸੋ ਮੈਂ ਇਹਦੇ ਵਿੱਚ ਇੱਕੋ ਹੀ ਗੱਲ ਕਹਿਣ ਲੱਗਿਆ ਕਿ ਝੋਨੇ ਤੇ ਨਿਰਭਰਤਾ ਘਟਾਉਣੀ ਚਾਹੀਦੀ ਹੈ। ਅਸੀਂ ਧਰਤੀ ਹੇਠਲਾ ਪਾਣੀ ਹੈ ਜਿਹੜਾ ਬਰਬਾਦ ਕਰਤਾ, ਜੇ ਮਾੜਾ ਮੋਟਾ ਬਚ ਗਿਆ, ਇਹਨੂੰ ਨਾ ਸਾਂਭਿਆ ਤੇ ਕੁਝ ਕਹਿਣ ਦੀ ਲੋੜ ਨਹੀਂ, ਪੰਜਾਬ ਆਪਣੇ ਆਪ ਹੀ ਰੇਗਿਸਤਾਨ ਬਣ ਜਾਵੇਗਾ।
ਹੂੰ ਜੀ ਬਿਲਕੁਲ ਅਟਲ ਸਾਹਿਬ, ਕਿਸਾਨਾਂ ਦੀਆਂ ਗੱਲਾਂ ਦੀ ਗੱਲ ਕਰੀਏ ਤਾਂ ਕਿਸਾਨ ਫਸਲਾਂ ਉਗਾਉਂਦੇ ਨੇ, ਪਰ MSP ਦੇ ਉੱਤੇ ਜਦੋਂ ਖਰੀਦ ਨਹੀਂ ਹੁੰਦੀ ਤਾਂ ਉਹਨਾਂ ਦੇ ਚਿਹਰੇ ਜਿਹੜੇ ਨੇ ਮਾਯੂਸ ਹੋ ਜਾਂਦੇ ਨੇ। ਹੁਣ ਵੀ ਮੱਕੀ ਦੀ ਫਸਲ ਦਾ ਜੋ ਹਾਲ ਹੋ ਰਿਹਾ, ਉਹਨੇ ਕਿਸਾਨਾਂ ਦੇ ਚਿਹਰਿਆਂ ਦੇ ਉੱਤੇ ਇੱਕ ਵਾਰ ਫੇਰ ਮਾਯੂਸੀ ਲੈ ਆਉਂਦੀ ਹੈ, ਕਿਉਂਕਿ ਉਹਨਾਂ ਨੂੰ ਉਮੀਦ ਸੀਗੀ MSP ਦੇ ਮੁਤਾਬਕ ਜਿਹੜੀ ਹੈ ਮੱਕੀ ਵਿਕੇਗੀ, ਪਰ MSP ਤੋਂ ਕਾਫੀ ਘੱਟ ਮੱਕੀ ਵਿਕਦੀ ਹੋਈ ਨਜ਼ਰ ਆ ਰਹੀ ਹੈ। ਮੰਡੀਆਂ ਦੇ ਵਿੱਚ ਆ ਪਿਛਲੇ ਮੀਂਹ ਨੇ ਮੱਕੀ ਦਾ ਜਿਹੜਾ ਨੁਕਸਾਨ ਵੀ ਕਾਫੀ ਕੀਤਾ, ਜਿਹੜੀ ਖੇਤਾਂ 'ਚ ਸੀ ਉਹ ਬਚਾਅ ਹੋ ਗਿਆ, ਪਰ ਮੰਡੀਆਂ 'ਚ ਖੁੱਲੇ ਅਸਮਾਨ ਹੇਠਾਂ ਪਈ ਮੱਕੀ ਦੀ ਫਸਲ ਨੁਕਸਾਨੀ ਗਈ ਹੈ।
ਬਿਲਕੁਲ, ਤੁਸੀਂ ਜਾ ਕੇ ਮੰਡੀਆਂ 'ਚ ਦੇਖੋ, ਇਹ ਫੜਾਂ ਦੇ ਉੱਤੇ ਖਲਾਰੀ ਪਈ ਹੈ।
ਹੂੰ
ਮੌਸਮ ਦੇ ਵਿੱਚ ਮੋਇਸਚਰ ਹੈ, ਜਿਹਨੂੰ ਆਪਾਂ ਨਮੀ ਕਹਿੰਦੇ ਹਾਂ। ਸਰਕਾਰਾਂ ਜੋ ਕਹਿੰਦੀਆਂ ਨੇ ਉਹ ਕਰਦੀਆਂ ਨਹੀਂ। ਪਹਿਲਾਂ ਮੂੰਗੀ ਨਾਲ ਇਹੀ ਕੁਛ ਹੋਇਆ, ਹੁਣ ਮੱਕੀ ਨਾਲ ਹੋ ਰਿਹਾ। ਜੇ ਕਣਕ ਝੋਨੇ ਦੇ ਵਿੱਚੋਂ ਅਸੀਂ ਆਪਣੇ ਆਪ ਨੂੰ ਪਾਸੇ ਕਰਨਾ ਹੈ ਤਾਂ ਸਾਨੂੰ ਬਦਲਵੀਆਂ ਫਸਲਾਂ ਤੇ MSP ਵੀ ਦੇਣੀ ਪਵੇਗੀ, ਬਦਲਵੀਆਂ ਫਸਲਾਂ ਦੇ ਉੱਤੇ ਕਿਸਾਨ ਨੂੰ ਉਤਸ਼ਾਹਤ ਵੀ ਕਰਨਾ ਪਵੇਗਾ। ਬਦਲਵੀਆਂ ਫਸਲਾਂ ਨੂੰ ਜੇ ਉਤਸ਼ਾਹਤ ਕਰਾਂਗੇ ਤਾਂ ਹੀ ਕਿਸਾਨ ਕਣਕ ਤੇ ਝੋਨੇ ਦੇ ਚੱਕਰ ਚੋਂ ਬਾਹਰ ਨਿਕਲਣਗੇ।
ਜੀ ਬਿਲਕੁਲ ਢੱਲ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ।
ਸ਼ੁਕਰੀਆ ਜੀ, ਬਹੁਤ ਮਿਹਰਬਾਨੀ।
ਸੋ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਹੈ ਜਿਹੜੇ ਇਸ ਪ੍ਰੋਗਰਾਮ ਨੂੰ ਦੇਖਦੇ ਨੇ ਤੇ ਅਗਲੇ ਹਫਤੇ ਹੋਰ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਆਗਿਆ ਦਿਓ।